ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰੇ ਭੈਣ ਭਰਾ, ਠੀਕ ਠਾਕ ਆ? ਬਈ ਰਾਤ ਆਪਣੇ ਕਾਫੀ ਮੀਂਹ ਸਵੇਰੇ ਅੱਜ 4 ਵਜੇ ਵੀ ਹਨੇਰੀ ਵੀ ਸੀਗੀ ਤੇ ਥੋੜਾ ਮੀਂਹ ਵੀ ਸੀਗਾ। ਮੀਂਹ ਥੋੜਾ ਸੀ, ਜਾਣੀ ਕਿ ਹਨੇਰੀ ਜ਼ਿਆਦਾ ਸੀ, ਤਾਂ ਆਪਣਾ ਸਾਰਾ ਝੋਨਾ ਜਿਹੜਾ ਡਿੱਗ ਪਿਆ। ਸਵੇਰੇ ਆਏ ਸੀਗੇ ਮਨਪ੍ਰੀਤ ਪੱਠੇ ਲੈਣ ਤੇ ਉਦੋਂ ਬਾਅਦ ਵਿੱਚ ਮੈਂ ਇਹਨਾਂ ਨੂੰ ਕਿਹਾ ਸੀ ਵੀ ਚੱਲ ਗਏ ਚੱਲ ਗਏ, ਤੇ ਥੋੜਾ ਕੰਮ ਜਿਹਾ ਸੀਗਾ ਘਰੇ ਤੇ ਉਹ ਚ ਰੁੱਝ ਗਏ। ਤੇ ਹੁਣ ਆਏ ਸੀਗੇ, ਮੈਂ ਕਿਹਾ ਵੀ ਹੁਣ ਤਾਂ ਚੱਲੀਏ ਵੀ ਸ਼ਾਮ ਹੋ ਗਈ, ਗੇੜਾ ਕੱਢ ਆਈਏ ਖੇਤ, ਫਸਲ ਦੇਖ ਆਈਏ, ਕਿਉਂਕਿ ਮਨ ਜਿਹਾ ਉਦਾਸ ਸੀਗਾ ਵੀ ਝੋਨਾ ਡਿੱਗ ਪਿਆ। ਇਹਨਾਂ ਮੈਨੂੰ ਆ ਜਾ ਕੇ ਦੱਸਿਆ, ਕਹਿੰਦੇ ਕਿ ਵੀ ਝੋਨਾ ਆਪਣਾ ਜਿਹੜਾ ਕਾਫੀ ਡਿੱਗ ਪਿਆ ਹੈਗਾ। ਬਾਕੀ ਸਾਡੇ ਏਰੀਏ 'ਚ ਤਕਰੀਬਨ ਸਾਰਾ ਝੋਨਾ ਖੜਾ ਹੈਗਾ ਤੇ ਆਪਣਾ ਹੀ ਜਿਹੜਾ ਡਿੱਗਿਆ ਹੈਗਾ ਝੋਨਾ।
ਸਾਡੇ
ਪਹਿਲਾਂ ਜਿਹੜਾ ਹਲਦੀ ਰੋਗ ਪੈ ਗਿਆ, ਕਿਉਂਕਿ ਆਪਣੇ ਪਾਣੀ ਜਿਹੜਾ ਸੀ ਮੂਲੋਂ ਬਾਹਲਾ ਖੜਾ ਰਿਹਾ ਮੀਂਹਾਂ ਦਾ ਕਰਕੇ।
ਆਪਣੇ ਡਿੱਗੇ। ਹੂੰ।
ਤੇ ਹੁਣ ਜਦੋਂ ਆਏਂ ਸੀਗਾ ਵੀ ਚੱਲ ਥੋੜਾ ਮੀਂਹ ਪੈ ਗਿਆ, ਸਾਫ਼ ਹੋ ਜਾਊਗਾ ਝੋਨਾ, ਉਹ ਜਿਹੜੇ ਲੱਗੀ ਸੀਗੀ ਡੋਡੀਆਂ ਜਿਹੀਆਂ ਉਹ ਤਾਂ ਕਿਰ ਗਈਆਂ ਮੀਂਹ ਦੇ ਨਾਲ, ਹਨਾ, ਹਲਦੀ ਰੋਗ ਵਾਲੀਆਂ, ਤੇ ਪਰ ਜਿਹੜਾ ਹੁਣ ਝੋਨਾ ਏ ਉਹ ਸਾਰਾ ਵਿਛ ਗਿਆ,
ਇਹ ਉਧਰਲੀਆਂ ਬਾਈ ਦੋ ਤਿੰਨ ਦੋ ਕੁ ਕਨਾਲਾਂ ਪੱਠਿਆਂ ਵਾਲੀਆਂ, ਉਹ ਝੋਨੇ 'ਚ ਸਾਰਿਆਂ ਨਾਲੋਂ ਘੱਟ ਸੀ ਤੇ ਇਹਦੇ 'ਚ ਉਦੋਂ ਘੱਟ ਸੀ ਤੇ ਇਹ ਉੱਚੇ ਆ ਦੋਨੇ ਕਿੱਲੇ ਤੇ ਇਹ ਝੋਨਾ ਸੋਹਣਾ ਸੀ ਤੇ
ਪੱਠੇ ਵੀ ਡਿੱਗ ਪਏ, ਉਹ ਸਾਰਾ ਵਿਛ ਗਿਆ। ਉਧਰ ਹਜੇ ਖੜਾ ਏ, ਉਧਰ ਥੋੜੀਆਂ ਤੱਗੀਆਂ ਡਿੱਗੀਆਂ, ਜਿਹੜਾ ਜਾਣੀ ਕਿ ਆਪਣਾ ਡੇਢ ਡੇਢ ਦੋ ਕਿੱਲਿਆਂ ਦੇ ਨੇੜੇ ਹੀ ਆਪਣਾ ਜਾਣੀ ਕਿ ਝੋਨਾ ਵਿਛ ਗਿਆ,
ਵਿਛ ਗਿਆ। ਤੇ ਇੱਧਰ ਆ ਜਿਹੜਾ ਇਹਦੇ 'ਚ ਡੋਡੀ ਰੋਗ ਸੀ, ਇਹ ਘੱਟ ਡਿੱਗਿਆ ਵਾ, ਡਿੱਗਿਆ ਵਾ ਹੈਗਾ।
ਘੱਟ ਹੈਗਾ।
ਇਹਦੇ 'ਚੋਂ ਵੀ ਤਿੰਨਾਂ ਕਿੱਲਿਆਂ 'ਚੋਂ ਜਾਣੀ ਦੋ ਕਨਾਲਾਂ ਹੈਗੀਆਂ ਡਿੱਗੀਆਂ ਵਾ।
ਬਾਕੀ ਜਿਹੜੇ ਪੱਠੇ ਆ ਉਹ ਵੀ ਡਿੱਗ ਪਏ, ਬੀ ਬੰਨਿਆ ਸੀਗਾ ਉਹ ਵੀ ਸਾਰਾ ਵਿਛ ਗਿਆ।
ਦੇਖੋ ਸਾਰਾ
ਹੁਣ ਜਵਾਕ ਵੀ ਆਏ ਨਾਲ ਸਾਡੇ।
ਮੰਮਾ ਜੀ, ਮੰਮਾ ਜੀ,
ਹਾਂਜੀ ਪੁੱਤ।
ਸਾਰਾ ਵਿਛ ਗਿਆ।
ਐਂ ਲੱਗਦਾ ਜਿਵੇਂ ਗਰਾਊਂਡ ਹੁੰਦਾ ਇੱਥੋਂ।
ਤੇ ਹੋਰ
ਨੁਕਸਾਨ ਵਾਹਵਾ ਬਣ ਜਾਣਾ ਹੈ। ਬਾਕੀ ਇਹ ਚੋਂ ਹਰਾ ਦਾਣਾ ਨਹੀਂ ਮਾਰਨੋਂ ਜਾਣਾਗਾ ਹੁਣ ਮੁਕਚਰ ਦਾ,
ਹਾਂ ਹਾਂ, ਇਹ ਤਾਂ
ਹਰਾ ਦਾਣਾ ਉਵੇਂ ਹੀ ਰਹੂ ਜਿਹੜਾ ਥੱਲੇ ਦੱਬਿਆ ਗਿਆ ਝੋਨਾ ਵਿਛਿਆ ਪਿਆ ਹੈ।
ਡੈਡੀ ਸਾਡਾ ਤੋਂ ਖੜਾ ਆ।
ਇੱਧਰ ਬੀ ਆ ਜਿਹੜਾ, ਇਹ ਵੀ ਦਿਖਾ ਦੇ ਮਨਪ੍ਰੀਤ।
ਆ ਸਾਰਾ ਬੰਨਿਆ ਸੀ, ਪਹਿਲੀ ਨੇਰੀ ਤਾਂ ਝੱਲ ਗਿਆ, ਪਰ ਕੱਲ ਵਾਲੀ ਨੇਰੀ ਇਹਨੇ ਵੀ ਨਹੀਂ ਝੱਲੀ।
ਹੁਣ ਦੁਬਾਰਾ ਫੇਰ ਇਹਨੂੰ ਖੜਾ ਕਰਕੇ ਇਹ 'ਚ ਬੰਨਣਾ ਪੈਣਾ,
ਹੁਣ ਸਾਡਾ ਇਰਾਦਾ ਕੱਲ ਨੂੰ ਐ ਵੀ ਜਿਵੇਂ ਦੋ ਦੋ ਤਿੰਨ ਤਿੰਨ ਬੂਟੇ, ਹਾਂ ਤੁਸੀਂ ਧੱਕੀ ਚੱਲਿਓ ਤੇ ਮੈਂ ਐ ਬੰਨ ਦੂੰਗਾ।
ਇਕੱਠੇ ਫੜ ਕੇ ਬੰਨ ਲਈਏ।
ਹੈਂ,
ਹਾਂ, ਉਧਰਲਾ ਜਿਹੜਾ ਰਾਹ ਵਾਲਾ ਅੱਧਾ ਕਿੱਲਾ ਏ ਉਹ ਵੀ ਦਿਖਾਉਣੀ ਆ ਸਾਰਾ ਵਿੱਚ।
ਆਹ ਦੇਖੋ ਤੇ ਇੰਨਾ ਮਨ ਉਦਾਸ ਹੁੰਦਾ ਤੇ ਆਹੀ ਝੋਨਾ ਸੋਹਣਾ ਸੀਗਾ।
ਸਾਡਾ ਸਾਡਾ ਵਾਲੇ ਖੜੇ ਆ, ਸਾਡਾ ਸਾਡਾ ਵਾਲੇ ਖੜੇ ਆ ਤੇ ਦੂਜੇ ਨਾ
ਇਹ 'ਚ ਆਪਾਂ ਨੂੰ ਆਸ ਉਮੀਦ ਹੁੰਦੀ ਆ ਝੋਨੇ 'ਚ ਹੀ ਐਂ ਹੁੰਦਾ ਵੀ ਕੁਛ ਕਰਾਂਗੇ, ਕੁਛ ਲਵਾਂਗੇ, ਹਨਾ।
ਤਕਰੀਬਨ ਆਹ ਤਾਂ ਸਾਰਾ ਹੀ ਡਿੱਗ ਪਿਆ, ਕਿੱਲੇ ਤੋਂ ਜ਼ਿਆਦਾ ਡਿੱਗਿਆ ਵਾ।
ਬੰਦਾ ਆਸ ਉਮੀਦ ਕੀ ਲਾਉਂਦਾ ਹੈਗਾ, ਹਨਾ। ਮੇਰਾ ਇਰਾਦਾ ਸੀ ਇਸ ਵਾਰ ਵੀ ਜੇ ਸੋਹਣਾ ਝੋਨਾ ਹੋਇਆ ਵੀ ਟਰੈਕਟਰ ਲੈ ਕੇ ਆਵਾਂਗੇ। ਤੇ ਦੇਖੋ ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਆ, ਕੋਈ ਨਾ ਫਿਰ ਅਗਲੀ ਵਾਰੀ ਸਹੀ।
ਤੇ
ਹੁਣ
ਅਗਲੀ ਵਾਰ ਸਹੀ।
ਕਣਕ ਦੇ ਟਾਈਮ ਲੈ ਲਾਂਗੇ।
ਬਾਕੀ ਦੇਣਾ ਤਾਂ ਹਾਂ ਕਣਕ ਦੇ ਟਾਈਮ ਦੇਣਾ ਪਰਮਾਤਮਾ ਨੇ ਆ।
ਦੇਣਾ ਤਾਂ ਉਹ ਮਹਾਰਾਜ ਨੇ ਆ।
ਤੇ ਇਹ ਕਹਿੰਦੇ ਸਾਨੂੰ ਵੀ ਦਿਖਾ ਕੇ ਲਿਆਇਓ ਕਿਵੇਂ ਡਿੱਗ ਪਿਆ। ਤੇ ਐਂ ਆ।
ਉਹ ਦੇਖੋ
ਹਾਂ, ਉਹ ਵੀ ਸਾਰਾ ਐਂ ਬਣਿਆ ਪਿਆ ਹੈਗਾ, ਥੱਲੇ ਡਿੱਗਿਆ ਪਿਆ ਸਾਰਾ ਝੋਨਾ।
ਤੇ ਇੱਧਰ ਹੁਣ ਦੇਖੋ ਇਹ ਵੀ ਨਿਕਲਦੀ ਆ ਕਿ ਨਹੀਂ।
ਇੱਥੇ ਜਮੀ ਬਜਾਈ ਸੀਗੀ ਪਰਸੋਂ ਹੀ। ਸਰੋਂ ਤਾਂ ਨਿਕਲਿਆ ਹੀ।
ਸਰੋਂ ਤਾਂ ਨਿਕਲਿਆ ਹੀ। ਹਾਂਜੀ, ਆਹ ਸਰੋਂ ਤਾਂ ਨਿਕਲਦੀ ਆਉਂਦੀ ਆ।
ਆ ਦੇਖਿਓ,
ਹਾਂਜੀ, ਤੇ ਰਾਜਵੀਰ ਹੁਣੀ ਨਾਲ ਮੇਰੇ ਵੱਟਾਂ ਬੁੱਟਾਂ ਪਵਾ ਕੇ ਗਈਆਂ ਵਿਚਾਰੀਆਂ, ਇਹਨਾਂ ਦੀਆਂ ਹੀ ਭੈੜਾਂ ਸਾਰੀਆਂ।
ਉੱਥੇ ਵੀ ਨਿਕਲੀ ਪਈ।
ਤੇ ਆ ਵੀ ਵਿਛ ਗਿਆ।
ਮੈਂ ਤੁਹਾਡੀ ਲਗਾ ਕੇ
ਹੁਣ ਇਹ 'ਚ ਆਪਾਂ ਬੀਜਣੇ ਆ ਪੱਠੇ, ਦੂਜਾ ਬਰਸੀਨ ਬਰਸੂਨ। ਪਹਿਲਾਂ ਤਾਂ ਫਿਕਰ ਆ ਵੀ ਇਹਨੂੰ ਹੁਣ ਜਦੋਂ ਵੱਢ ਲਿਆ ਤੇ ਇਹਦਾ ਲਾਂ ਕਿਵੇਂ ਸਾਂਭਾਂਗੇ, ਤੇ ਪਾਣੀ ਵੀ ਇਹਨੂੰ ਲਾਉਣਾ ਪੈਣਾ।
ਊਂ ਲੱਗਦਾ ਹੁਣ ਦੀਵਾਲੀ ਵੇਲੇ ਨੂੰ ਵੱਢਿਆ ਜਾਊਗਾ ਝੋਨਾ,
ਹਾਂ, ਇਹੀ ਸੋਹਣਾ ਸੀ। ਹੁਣ ਜਦੋਂ ਪਾਣੀ ਲਾਤਾ ਇਹਨੇ ਥੱਲਿਓਂ ਹਰਾ ਹੋਣ ਲੱਗ ਜਾਣਾ, ਪਾਣੀ ਲਾਉਣਾ ਪੈਣਾ।
ਫਿਰ ਬਾਣ ਬਾਹਲਾ ਚੜ ਜਾਊਗਾ।
ਲੱਡੂ ਦੇਖਿਓ ਪੱਠੇ।
ਹਾਂ, ਉਹ ਵੀ ਡਿੱਗ ਪਿਆ ਥੱਬਾ ਪੱਠਿਆਂ ਦਾ।
ਆ ਬਾਕੀ ਆਸੇ ਪਾਸੇ ਦਿਖਾ ਦੇ, ਸਾਰੇ ਝੋਨੇ ਐਂ ਖੜੇ ਆ।
ਸਾਰੇ ਖੜੇ ਆ ਤੇ ਆਪਣਾ ਝੋਨਾ ਤੇ
ਹਾਂ, ਕਿਸੇ ਦੀ ਕੋਈ ਦੱਗੀ ਨਹੀਂ ਡਿੱਗੀ। ਖਣੀ ਤਾਂ ਰੱਬ ਜਾਣੇ ਵੀ ਭਾਰਾ ਸੀਗਾ ਜਾਂ ਕੱਦ ਵੱਧ ਕਰ ਗਿਆ ਪਾਣੀ ਦਾ ਕਰਕੇ।
ਹਾਂ ਖਣੀ
ਵੀ ਹੁਣ ਤਾਂ ਬੋਰੀਆਂ 'ਚ ਪੈਣ ਤੋਂ ਹੀ ਪਤਾ ਲੱਗਣਾ ਵੀ ਕੀ ਬਣਦਾ।
ਵੀ ਕੀ ਬਣਦਾ। ਤੇ ਖਣੀ ਆ ਵੀ ਹਾਂ, ਵੱਢਣ ਨੂੰ ਜੀ ਨਹੀਂ ਕਰਦਾ।
ਅੱਜ ਤਾਂ ਪੱਠੇ ਵੀ ਸਾਰੇ ਕਮਲੇ ਰਮਲੇ ਹੋ ਗਏ।
ਇੱਕ ਐਤਕੀ ਚਾਰ ਨਹੀਂ ਪਾਇਆ, ਇੰਨਾ ਕਸੂਤੇ ਹੋਏ ਪਏ ਆ ਜਾਣੀ। ਆ ਚਾਰ ਵਾਲੇ ਟੋਹੇ 'ਚ ਵੀ ਜਮੀ ਬਜਾਈ ਸੀ।
ਆਹ ਪੱਠੇ ਵੱਢਣ ਵਾਲੇ ਆ ਤੇਰੇ ਪਹਿਲਾਂ।
ਇਹ ਉੱਤੇ ਲੈ ਕੇ ਜਾਂਦਾ ਹੁੰਦਾ ਥੱਬਾ ਪਹਿਲਾਂ ਰੁੱਗ ਲਾਉਣ ਨੂੰ ਸਿੱਧਿਆਂ ਦਾ। ਤੇ ਪਤਾ ਨਹੀਂ ਪਰਮਾਤਮਾ ਨੂੰ ਬਾਕੀ ਜੋ ਮਨਜ਼ੂਰ ਆ ਹਨਾ।
ਜੋ ਉਹਨੇ ਦੇਣਾ ਬਾਕੀ ਉਹੀ ਦੇਣਾ ਇਹ।
ਇਹ ਕਿਹੜੇ ਮੋਟਰਸਾਈਕਲ ਤੇ ਆ ਦੋਨੋਂ ਸਾਈਡ।
ਤੇ ਹੁਣ ਮਿਹਨਤ ਕਰਨ ਲੱਗੋਂ ਤਾਂ ਕਸਰ ਕੋਈ ਛੱਡਦੇ ਨਹੀਂ, ਤੁਹਾਨੂੰ ਪਤਾ ਹੀ ਆ। ਤੇ ਐਂ ਹਾਲ ਇੰਨਾ ਮਨ ਦੁਖੀ ਹੋਇਆ ਪਿਆ, ਹੁਣ ਇਹ ਅੱਧਿਓਂ ਡੂਢ ਹੋ ਜਾਣਾ।
ਕਿੱਥੇ ਛਾਲਾਂ ਮਾਰਦੇ ਸੀ ਵੀ ਇਸ ਵਾਰ ਲੱਗਦਾ ਵੀ ਟਰੈਕਟਰ ਆ ਜਾਊਗਾ, ਇਸ ਵਾਰ ਲੱਗਦਾ ਔਖਾ ਜਾਣਾ।
ਹਾਂ, ਬਾਕੀ ਜਿੰਨੇ ਆਪਣੇ ਨਾਲ ਕਿਸਾਨ ਭਰਾ ਜੁੜੇ ਵੇ ਆ ਤੇ ਉਹ ਵੀ ਤਕਰੀਬਨ ਦੱਸਿਓ ਬਾਈ ਵੀ ਕਿੰਨਾ ਇੱਕ ਕਿੱਲੇ ਮਗਰ ਜਿਵੇਂ ਇੰਨਾ ਝੋਨਾ ਡਿੱਗਿਆ ਵਾ ਵੀ ਕਿੰਨਾ ਨੁਕਸਾਨ ਹੋਊਗਾ, ਕਿੰਨੇ ਗੱਟੇ ਘੱਟ ਹੋਣਗੇ।
ਪਹਿਲਾਂ ਹਲਦੀ ਰੋਗ ਦਾ ਮੈਂ ਉਦੋਂ ਵੀ ਦੇ ਲੱਗ ਆਪਾਂ ਭੱਜੇ ਆਉਂਦੇ ਹੁੰਦੇ ਆ ਖੇਤ।
ਹਾਂ, ਆਹੀ ਬਚੇ ਵੇ ਸੀ ਦੋਨੇ।
ਇਸ ਵਾਰ ਆਪਣੀ ਕਣਕ ਵੀ ਸੋਹਣੀ ਹੋਈ ਸੀਗੀ ਜਦੋਂ, ਤਾਂ ਆਪਾਂ ਭੱਜੇ ਆਉਂਦੇ ਹੁੰਦੇ ਸੀ, ਕਹਿੰਦਾ ਸੀ ਮਨ ਖੁਸ਼ ਹੁੰਦਾ ਖੇਤ ਜਾ ਕੇ ਹਨਾ ਵੀ ਕਣਕ ਸੋਹਣੀ ਹੋਈ ਆ।
ਹਾਂਜੀ ਹਾਂਜੀ
ਚੱਲ ਮਹਾਰਾਜ ਨੇ ਪਕਾ ਪਕੂ ਵੀ ਸੋਹਣੀਆਂ ਦਿੱਤੀਆਂ, ਕੋਈ ਮੀਂਹ ਮੂੰਹ ਨਹੀਂ ਸੀ ਪਏ।
ਹਾਂਜੀ, ਸੋਹਣੀਆਂ ਸਾਂਭ ਗਈਆਂ।
ਇਹ ਦੇਖਿਓ ਹਲਦੀ ਰੋਗ।
ਹਾਂ, ਇਹ ਤਾਂ ਥੋੜਾ ਪੁੱਤ ਇਦੋਂ ਬਾਹਲਾ ਸੀਗਾ।
ਥੋੜਾ
ਹਾਏ, ਹੱਥ ਤੇ ਲੱਗ ਗਿਆ।
ਇਹ ਐਂ ਸੀ। ਤੇ ਕੱਲ ਮੈਂ ਗੇੜਾ ਮਾਰਨ ਗਿਆ ਉੱਪਰ ਦੀ, ਮੈਂ ਜਦੋਂ ਆ ਹਲਦੀ ਰੋਗ ਜਿਹਾ ਪੈ ਗਿਆ ਤੇ ਗੇੜਾ ਮਾਰਨ ਨੂੰ ਵੀ ਨਹੀਂ ਜੀ ਕਰਿਆ। ਤੇ ਅੱਗੇ ਝੋਨਾ ਜਾਣੀ ਜਦੋਂ ਐ ਆਉਂਦਾ ਤੇ ਚਿੱਤ ਚਾਂਬੜਾ ਮਾਰਦਾ ਹੁੰਦਾ ਮਨ ਵੀ ਇਹ ਝੋਨਾ ਵੱਢ ਲਈਏ ਛੇਤੀ ਛੇਤੀ। ਤੇ ਐਤਕੀ ਖੇਤ ਆਉਣ ਨੂੰ ਜੀ ਨਹੀਂ ਕਰਦਾ, ਨੱਕ ਨਹੀਂ ਕਰਦਾ ਵੀ ਝੋਨਾ ਵੱਢਾਂਗੇ।
ਖੇਤ ਆਉਣ ਨੂੰ ਜੀ
ਤੇ ਇਹਨੂੰ ਪਾਣੀ ਲੱਗਿਆ ਵਾ ਸੀਗਾ, ਆਹ ਦੇਖੋ ਪਾਣੀ ਖੜਾ ਵਾ। ਤੇ ਇਹਦੇ ਚੋਂ ਐ ਦੱਗੀਆਂ ਹੋ ਸਿਰੇ ਤੇ ਦੱਗੀ ਆ, ਦਿਖਾ ਦਿੰਨੇ ਤੁਹਾਨੂੰ।
ਜ਼ੂਮ ਕਰ ਲਾ, ਇੱਥੇ ਜ਼ੂਮ ਹੋ ਜਾਣਾ।
ਤੇ ਉਹ ਇੱਧਰਲੇ ਦੀ ਦੱਗੀ ਇਹ ਉਹ ਦਿਖਾਉਣਾ ਲਖਵੀਰ ਉੱਥੋਂ ਜਾ ਕੇ। ਤੇ
ਹਾਂ ਇੱਧਰ
ਉਹ ਦੇਖੋ ਆਹ ਡਿੱਗ ਪਿਆ ਇਹਦੇ ਚੋਂ। ਤੇ ਇਹਦੇ 'ਚ ਡੋਡੀ ਰੋਗ ਬਹੁਤ ਸੀਗਾ, ਡੋਡੀ ਰੋਗ ਵੀ ਇਹਦੇ 'ਚ ਜ਼ਿਆਦਾ ਸੀਗਾ। ਤੇ ਊਂ ਵੀ ਲਖਵੀਰ ਤੂੰ ਐਂ ਦੇਖ, ਡੋਡੀ ਰੋਗ ਜ਼ਿਆਦਾ ਕਰਕੇ ਤੇ ਐਂ ਨਾ ਦਾਣੇ ਵੀ ਘੱਟ ਆ ਛਿੱਟਿਆਂ 'ਚ ਐਂ।
ਇੱਕ ਦੋ ਦਾਣ। ਦਾਦੀ, ਇੱਕ ਦੋ ਦਿਨ ਹੋਇਆ।
ਹਾਂ, ਇਹ ਆ ਦੇਖੋ ਕਿੰਨੇ ਵਿਰਲੇ ਲੱਗਦੇ ਦਾਣੇ, ਹੈਂ।
ਆਹ
ਬਾਕੀ ਜੋ ਮਹਾਰਾਜ ਨੇ ਦੇਣਾ ਬਸ ਉਹੀ ਦੇਣਾ।
ਉਹੀ ਦੇਣਾ ਬਾਈ। ਇਹ ਆਹ ਦਾਣੇ ਆਹ ਸਾਰੇ ਕਾਲੇ ਹੋਏ ਪਏ ਆ।
ਆ ਕਿਹਦਾ ਡੈਡੀ ਜੀ ਬੂਟਾ?
ਚਲੋ ਆਈ ਚਲਾਈ ਚੱਲੀ ਜਾਵੇ ਇੰਨੀ ਬਥੇਰਾ।
ਬਾਕੀ ਪ੍ਰਮਾਤਮਾ ਦੇ ਵੱਸ ਆ ਹਨਾ, ਜੋ ਦੇਣਾ ਪ੍ਰਮਾਤਮਾ ਨੇ।
ਆ ਕਿਹਦਾ ਬੂਟਾ?
ਇਹ ਉਹ ਕੇਸਰ ਦਾ ਪੁੱਤ,
ਕੇਸਰ ਕੀ ਹੁੰਦਾ?
ਤੇ ਉਧਰੋਂ ਡਿੱਗਣੋਂ ਬਚ ਗਿਆ। ਇੱਕ ਉਹ ਆਪਣੇ ਗਵਾਂਢੀਆਂ ਦਾ ਪਰਲਾ ਉਹ ਡਿੱਗ ਪਿਆ।
ਕਿਹੜਾ ਉਹ ਦੂਜਾ
ਹਾਂ, ਉਹ ਚਾਚਾ ਜਾਣੀ ਬੋਰਗਾ ਸਿੱਖ ਆ, ਉਹਦਾ ਵਾਹਣ ਆ, ਤੇ ਉਹਦਾ ਵੀ ਝੋਨਾ ਡਿੱਗ ਪਿਆ। ਤੇ ਹੋਰ ਇੱਧਰ ਸਾਰੇ ਬਚਤ ਆ। ਤੇ ਕੁਛ ਆ ਦੇਖੋ, 2-3 ਦਿਨ ਆਪਾਂ ਸਪਰੇਅ ਕਰਨ 'ਚ ਲੇਟ ਹੋ ਗਏ, ਬੰਦੇ ਨਹੀਂ ਮਿਲੇ ਸੀ, ਤੇ ਐਂ ਆਹ ਤੇਲੇ ਦੀਆਂ ਦੱਗੀਆਂ ਬਣ ਗਈਆਂ ਸੀ।
ਹੈ ਇੱਧਰਲੇ ਬਾਂਹ 'ਚ ਹੀ ਹੈ ਮੈਨੂੰ ਲੱਗਦਾ ਕਿੱਲੇ 'ਚ।
ਹਾਂ, ਇਹਦੇ 'ਚ ਹੀ ਆ ਤੇਲੇ ਦੀਆਂ ਦੱਗੀਆਂ ਤਾਂ। ਤੇ ਉਹ ਉਧਰੋਂ ਵੀ ਆਹ ਵੀ ਮੁੱਢ 'ਚ ਡਿੱਗ ਪਿਆ।
ਹੂੰ।
ਤੇ ਹੁਣ ਇਹਨੂੰ ਮੇਰੇ ਬਾਈ ਐਂ ਵੀ ਦੱਸਿਓ ਵੀ ਪਾਣੀ ਜਿਹੜਾ ਪਾਣੀ ਵੀ ਲਾਉਣਾ ਹਨਾ, ਲਾਉਣਾ ਹੀ ਪੈਣਾ ਰੌਣੀ ਦੀ ਖਾਤਰ, ਤੇ ਵੀ ਕਿੰਨਾ ਕੁ ਨੁਕਸਾਨ ਆ ਇਹਦਾ। ਬਾਕੀ ਹੋਰ ਜਿਹੜੇ ਭਰਾ ਜੁੜੇ ਵੇ ਆ ਸਾਡੇ ਨਾਲ, ਉਹਨਾਂ ਦੀਆਂ ਫਸਲ ਬਾੜੀਆਂ ਕਿਵੇਂ ਆ ਨਾ, ਪਰਮਾਤਮਾ ਚਲੋ ਸਭ ਦੀਆਂ ਫਸਲ ਬਾੜੀਆਂ ਵਧੀਆ ਰੱਖੇ। ਤੇ ਦੇਖੋ ਬਾਈ, ਫੇਰ ਹਜੇ ਕਈ ਦਾ ਜਿਹੜੇ ਭਰਾ ਵਿਚਾਰਿਆਂ ਦਾ ਜਮਾਂ ਹੀ ਪਾਣੀ 'ਚ ਡੁੱਬ ਗਏ, ਤੇ ਉਹਨਾਂ ਲਈ ਦੇਖ ਲਈਦਾ ਵੀ ਚਲੋ ਕੋਈ ਨਾ, ਫੇਰ ਵੀ ਠੀਕ ਆ ਹਜੇ ਪਰਮਾਤਮਾ ਦੀ ਕਿਰਪਾ। ਤੇ ਉਹਨਾਂ ਦਾ ਤਾਂ ਭਰਾਵਾਂ ਦਾ ਕਿੱਡਾ ਜਿਗਰਾ ਹਨਾ।